ਖਾਲਸਾ ਪੰਥ ਸਾਜਨਾ ਦਿਵਸ ਅਤੇ ਵਿਸਾਖੀ ਦੇ ਮੱਦੇਨਜ਼ਰ ਅੱਜ ਲੁਧਿਆਣਾ ਦੇ ਸਰਾਭਾ ਨਗਰ ਦੇ ਗੁਰਦੁਆਰਾ ਸਿੰਘ ਸਭਾ ਸਾਹਿਬ ਦੇ ਵਿੱਚ ਇੱਕ dastarbandi ਮੁਕਾਬਲਾ ਕਰਵਾਇਆ ਗਿਆ। ਗੁਰਦੁਆਰਾ ਸਾਹਿਬ ਦੇ ਵੱਲੋਂ ਇਹ dastarbandi ਮੁਕਾਬਲਾ ਪਿਛਲੇ ਪੰਦਰਾਂ ਸਾਲਾਂ ਤੋਂ ਕਰਵਾਇਆ ਜਾ ਰਿਹਾ ਅਤੇ ਇਸ ਦੇ ਮੱਦੇਨਜ਼ਰ ਗੁਰਦੁਆਰਾ ਸਾਹਿਬ ਦੇ ਵੱਲੋਂ ਇੱਕ ਵਿਸ਼ੇਸ਼ ਮਾਰਚ ਵੀ ਕੱਢਿਆ ਗਿਆ, ਜਿਸ ਦੇ ਵਿੱਚ ਲੁਧਿਆਣਾ ਦੇ ਸੀਪੀ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਗਈ। ਲੁਧਿਆਣਾ ਦੇ ਪੁਲਿਸ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਦੇ ਵੱਲੋਂ ਇਸ dastarbandi ਮੁਕਾਬਲੇ ਦੇ ਵਿੱਚ ਜੇਤੂ ਰਹੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਕਿਹਾ, ਵਿਸਾਖੀ ਅਤੇ KhalsaSajnaDiwas ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਯੰਤੀ ਮੌਕੇ ਵੀ ਸਮੂਹ ਦੇਸ਼ ਵਾਸੀਆਂ ਨੂੰ ਵਧਾਈਆਂ ਦਿੱਤੀਆਂ। ਉਹਨਾਂ ਨੇ ਕਿਹਾ ਕਿ ਇਸ ਦਸਤਾਰ ਸਜਾਊ ਸਮਾਗਮ ਦੇ ਵਿੱਚ ਸ਼ਾਮਲ ਹੋ ਕੇ ਉਹਨਾਂ ਨੂੰ ਬਹੁਤ ਚੰਗਾ ਲੱਗਿਆ ਹੈ। ਉੱਥੇ ਹੀ ਇਸ ਮੁਕਾਬਲੇ ਦੇ ਵਿੱਚ ਜੇਤੂ ਰਹੇ ਬੱਚਿਆਂ ਨੇ ਕਿਹਾ ਕਿ ਉਹਨਾਂ ਨੂੰ ਇਸ ਮੁਕਾਬਲੇ ਦਾ ਹਿੱਸਾ ਬਣ ਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਮਹਿੰਦਰ ਪ੍ਰਕਾਸ਼ ਸਿੰਘ। ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਇੰਨੇ ਤੱਕ ਪਹੁੰਚ ਦਿੱਤਾ ਸਾਨੂੰ। ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਨਹੀਂ ਜੀ, ਇਹ ਦੂਸਰੀ ਵਾਰ ਜਿੱਤੇ। ਬਹੁਤ ਮਹਿਸੂਸ ਬਹੁਤ। ਹਾਂਜੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੁੱਖ ਸੇਵਾਦਾਰ ਜਸਪਾਲ ਸਿੰਘ ਠੁਕਰਾਲ ਆਪ ਨੂੰ ਜੀ ਆਇਆਂ ਕਹਿੰਦਾ ਹਾਂ ਔਰ ਵਿਸਾਖੀ ਦੇ ਮੌਕੇ ਤੇ ਜਿੱਥੇ ਸਾਰੀ ਸੰਗਤ ਨੂੰ ਵਧਾਈ ਦਿੰਦਾ ਹਾਂ, ਉੱਥੇ ਅੱਜ ਅਸੀਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਸਰਾਭਾ ਨਗਰ ਵਿਖੇ ਇੰਟਰਨੈਸ਼ਨਲ ਦਸਤਾਰ ਮੁਕਾਬਲਾ ਤੇ ਦੁਮਾਲਾ ਮੁਕਾਬਲਾ ਬੜੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ, ਜਿਸ ਵਿੱਚ ਸਾਡੇ ਅੱਜ ਦੇ ਮੁੱਖ ਮਹਿਮਾਨ ਕਮਿਸ਼ਨਰ ਆਫ ਪੁਲਿਸ ਸਰਦਾਰ ਮਨਦੀਪ ਸਿੰਘ ਸਿੱਧੂ, ਜੋ ਕਿ ਸਾਡੇ ਵਿੱਚ ਆ ਕੇ ਬੱਚਿਆਂ ਦਾ ਉਹਨਾਂ ਨੇ ਸਨਮਾਨ ਵਧਾਇਆ ਔਰ ਬੱਚਿਆਂ ਨੂੰ ਇਨਾਮ ਵੰਡੇ ਹਨ ਔਰ ਬੱਚਿਆਂ ਦੀ ਹੌਸਲਾ ਵਧਾਈ ਕੀਤੀ ਹੈ।
ਕਿੰਨੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਹੈ?
ਇਹ ਤਕਰੀਬਨ ਦੋ ਸੌ ਤੋਂ ਢਾਈ ਸੌ ਤੱਕ ਬੱਚਾ ਜਿਹੜਾ ਸ਼ਾਮਲ ਅੱਜ ਹੋਇਆ ਹੈ, ਵੱਖ-ਵੱਖ ਅਦਾਰਿਆਂ ਤੋਂ, ਵੱਖ-ਵੱਖ ਸਕੂਲਾਂ ਤੋਂ, ਔਰ ਕੋਈ ਜਿਨ੍ਹਾਂ ਨੂੰ ਸਿੱਧਾ ਪਤਾ ਲੱਗਿਆ ਹੈ ਉਹਨਾਂ ਨੇ ਵੀ ਸਾਨੂੰ ਫੋਨ ਕਰਕੇ ਗੁਰਦੁਆਰਾ ਸਾਹਿਬ ਵਿੱਚ ਸ਼ਾਮਲ ਹੋਏ ਹਨ ਔਰ ਬੱਚੇ ਬਹੁਤ ਸੋਹਣੇ, ਬਹੁਤ ਸਜੇ ਹੋਏ ਹਨ। ਹੁਣ ਇਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਤੋਂ ਉਹਨਾਂ ਦਾ ਇੱਕ ਮਾਰਚ ਕੱਢਣ ਜਾ ਰਹੇ ਹਾਂ, ਜਿਹੜਾ ਕਿ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਮੇਨ ਮਾਰਕੀਟ ਸਰਾਭਾ ਨਗਰ ਤੱਕ ਜਾਏਗਾ।
ਮਾਰਚ ਦਾ ਮਕਸਦ ਕੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਾਰਚ ਦੇ ਵਿੱਚ ਸਾਰੇ ਬੱਚਿਆਂ ਨੇ ਬੈਨਰ ਚੱਕੇ ਹੋਏ ਹਨ ਕਿ ਉਹਦੇ 'ਚ ਇਹ ਦੱਸਿਆ ਗਿਆ ਹੈ ਕਿ ਇੱਕ ਸਰ ਜਿਹੜੀ ਪਗੜੀ ਹੈ ਉਹ ਇੱਕ ਜ਼ਿੰਮੇਵਾਰੀ ਦਾ ਅਹਿਸਾਸ ਹੈ। ਅੱਜ ਜੇ ਸਿੱਖ ਬੱਚਿਆਂ ਨੇ ਪਗੜੀ ਬੰਨ੍ਹੀ ਹੈ ਜਾਂ ਦੁਮਾਲਾ ਸਜਾਇਆ ਹੈ, ਉਹਨਾਂ ਦੀ ਸਮਾਜ ਪ੍ਰਤੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਸਮਾਜ ਦੇ ਵਿੱਚ ਉਹ ਚੰਗੇ ਕੰਮ ਕਾਰਜ ਕਰਨ। ਔਰ ਪੁਰਾਣੇ ਰਾਜੇ ਮਹਾਰਾਜਿਆਂ ਨੇ ਵੀ ਆਪਣੇ ਸਿਰਾਂ ਦੇ ਉੱਤੇ ਦਸਤਾਰ ਪਗੜੀ ਸਜਾਈ ਹੋਈ ਸੀ। ਉਹਨਾਂ ਦਾ ਮਤਲਬ ਹੈ ਕਿ ਜ਼ਿੰਮੇਵਾਰੀ, ਜਦੋਂ ਜ਼ਿੰਮੇਵਾਰੀ ਵੱਧ ਜਾਂਦੀ ਹੈ ਤੇ ਸਮਾਜ ਦੀ ਸੇਵਾ ਵਧੀਆ ਢੰਗ ਦੇ ਨਾਲ ਕੀਤੀ ਜਾਂਦੀ ਹੈ। ਉਹ ਮਾਰਚ ਦੇ ਵਿੱਚ ਇਹ ਵੀ ਪਤਾ ਲੱਗਦਾ ਹੈ ਕਿ ਗੁਰਦੁਆਰਾ ਸਰਾਭਾ ਨਗਰ ਇਸ ਮੌਕਿਆਂ ਤੇ ਕਿੰਨੇ ਵਧੀਆ ਵਧੀਆ ਕੰਮ ਕਰਦੇ ਆ। ਜਦੋਂ ਕੋਈ ਗੁਰਪੁਰਬ ਹੁੰਦਾ ਜਾਂ Baisakhi ਦਿਹਾੜਾ ਹੁੰਦਾ, ਅਸੀਂ ਹਮੇਸ਼ਾ ਹੀ ਬੜੇ ਵਧੀਆ ਕੰਮ ਕਰਦੇ ਆਏ ਆ, ਚਾਹੇ ਉਹ ਇਨਵਾਇਰਮੈਂਟ ਦਾ ਕੰਮ ਹੋਵੇ, ਭਾਵੇਂ ਉਹ ਫਲਾਵਰ ਸ਼ੋਅ ਗੁਰਦੁਆਰਾ ਸਾਹਿਬ ਵਿਖੇ ਕਰਾਇਆ ਜਾਵੇ ਜਾਂ ਪੜ੍ਹਾਈ ਦਾ ਜਿਹੜਾ ਕੰਮ ਹੈ ਉਹ ਕਰਾਇਆ ਜਾਵੇ। ਗੁਰਦੁਆਰਾ ਸਾਹਿਬ ਸਰਾਭਾ ਨਗਰ ਹਮੇਸ਼ਾ ਹੀ ਅੱਗੇ ਆਂਦਾ ਆਇਆ ਹੈ।
ਦਸਤਾਰ ਬੰਦੀ ਦਾ ਮੁਕਾਬਲਾ ਪਹਿਲੀ ਵਾਰ ਕਰਾਇਆ ਗਿਆ ਇੱਥੇ?
ਇਹ ਮੁਕਾਬਲਾ ਪਿਛਲੇ ਪੰਦਰਾਂ ਸਾਲ ਤੋਂ ਕਰਾਇਆ ਜਾ ਰਿਹਾ ਹੈ ਔਰ ਹਰ ਸਾਲ ਹੋਰ ਵਧੀਆ ਢੰਗ ਦੇ ਨਾਲ ਕਰਾਇਆ ਜਾ ਰਿਹਾ। ਵੱਧ ਤੋਂ ਵੱਧ ਇਹਦੇ 'ਚ ਸੰਗਤ ਸ਼ਾਮਲ ਹੁੰਦੀ ਹੈ। ਇਸ ਤਰ੍ਹਾਂ ਹੀ ਹਜ਼ੂਰੀ ਰਾਗੀ ਅੰਦਰ ਦਰਬਾਰ ਸਾਹਿਬ ਵਿੱਚ ਵਿਖੇ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਇਸ ਤੋਂ ਉਪਰੰਤ ਗੁਰਦੁਆਰਾ ਸਾਹਿਬ ਵਿਖੇ ਗੁਰਦੁਆਰਾ ਸਾਹਿਬ ਵਿਖੇ ਅਟੁੱਟ ਲੰਗਰ ਵਰਤ ਵਰਤਾਇਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਧਾਈਆਂ ਹੋਣ ਸਰ।
ਹਾਂ, ਤੁਹਾਨੂੰ ਵੀ ਬਹੁਤ ਬਹੁਤ।
ਕਿੱਥੇ ਦੇਖਦੇ ਹੋ ਲੁਧਿਆਣਾ ਦੇ ਵਿੱਚ ਤੁਸੀਂ ਪੁਲਿਸ ਨੇ ਬਹੁਤ ਵਧੀਆ ਇੱਕ ਕੇਸ ਸੋਲਵ ਕੀਤਾ, ਜਿਹਦੇ ਵਿੱਚ ਫੋਟੋ ਆਈ ਸੀਗੀ ਸੀਸੀਟੀਵੀ ਦੀ, ਤਾਂ ਅਗਲੇ ਦਿਨ ਹੀ ਪੁਲਿਸ ਨੇ ਉਸ ਚੋਰਾਂ ਨੂੰ ਫੜ ਲਿਆ। ਕੀ ਕਹੋਗੇ ਉਹਦੇ ਬਾਰੇ?
ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਜੀ ਕਿਹੜੇ ਕੇਸ ਦੀ ਤੁਸੀਂ ਗੱਲ ਕਰ ਰਹੇ ਹੋ, ਪਰ ਮੈਂ ਜਦ ਦਾ ਇੱਥੇ ਆਇਆ ਤਕਰੀਬਨ ਸਾਰੇ ਕੇਸਿਸ ਆ ਉਹ ਬਾਰਾਂ, ਚੌਵੀ ਤੇ ਛੱਤੀ ਘੰਟਿਆਂ 'ਚ ਟਰੇਸ ਹੋਏ ਆ। ਬਹੁਤ ਸਾਰੇ ਕੇਸਿਸ ਦੇ ਵਿੱਚ ਅਸੀਂ ਲੱਗੇ ਹੋਏ ਆ। ਜਦੋਂ ਉਹ ਕਿਉਂਕਿ ਮੌਕਾ ਅੱਜ Baisakhi ਦਾ, ਇਸ ਕਰਕੇ ਕੇਸਿਸ ਦੀ ਗੱਲ ਨਹੀਂ ਕਰਨੀ ਗੀ। ਇੱਥੇ ਅਸੀਂ ਆਪਦੀ Baisakhi ਦੀਆਂ ਮੁਬਾਰਕਾਂ, ਖਾਲਸਾ ਸਥਾਪਨਾ ਦਿਵਸ ਦੀਆਂ ਗੱਲਾਂ ਕਰਨੀਆਂ।
ਕੀ ਕਹੋਗੇ ਸਰ? ਕੀ ਕਹੋਗੇ ਸਰ ਲੁਧਿਆਣਾ ਵਾਸਤੇ?
ਅੱਜ ਇਹਦੇ 'ਚ ਉਹਨੂੰ ਸਾਰਿਆਂ ਨੂੰ ਮੈਂ Baisakhi ਦੀਆਂ, ਖਾਲਸਾ ਸਥਾਪਨਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਤੇ ਮੈਂ ਚਾਹੁੰਦਾ ਵੀ ਅੱਜ ਇਕੱਲਾ Baisakhi ਦਾ KhalsaSajnaDiwas ਹੀ ਨਹੀਂ ਹੈਗਾ ਗਾ, ਉਹਦੇ ਨਾਲ ਨਾਲ ਅੱਜ ਸੰਵਿਧਾਨ ਦੇ ਨਿਰਮਾਤਾ ਡਾਕਟਰ ਭਾਰਤ ਰਤਨ ਡਾਕਟਰ ਬਾਲਾ ਸਾਹਿਬ ਮੁਬਾਰਕ ਜਿਹੜੇ ਆ ਅੰਬੇਦਕਰ, ਉਹਨਾਂ ਦੀ ਵੀ ਜਿਹੜੀ ਜਯੰਤੀ ਆ, ਅੱਜ ਉਹਨਾਂ ਦਾ ਜਨਮ ਦਿਨ ਹੈ, ਉਸ ਕਰਕੇ ਉਹ ਉਹ ਵੀ ਅੱਜ ਸ਼ੁਭ ਦਿਨ ਹੈ। ਇਸ ਕਰਕੇ ਇਹਦੇ ਨਾਲ ਨਾਲ ਅੱਜ ਗੁਰਦੁਆਰਾ ਸਾਹਿਬ ਸਰਾਭਾ ਨਗਰ ਜਿਹੜਾ ਇਹਦੇ 'ਚ ਦਸਤਾਰ ਸਜਾਓ, ਦੁਮਾਲਾ ਸਜਾਓ ਜਿਹੜਾ ਹੈਗਾ ਉਹਦਾ ਮੁਕਾਬਲੇ ਕਰਾਏ ਜਾ ਰਹੇ ਆ। ਉਹ ਬੱਚਿਆਂ ਨਾਲ ਸ਼ਾਮਲ ਹੋ ਕੇ ਵੀ ਮੈਨੂੰ ਅੱਛਾ ਲੱਗਿਆ। ਇਹ ਜਿਹੜੀ ਦਸਤਾਰ ਹੈ ਇਹ ਇਕੱਲੀ ਇੱਕ ਰਿਲੀਜਨ ਨੂੰ ਨਹੀਂ, ਇਹ ਕੋਈ ਸਿੱਖ ਰਿਲੀਜਨ ਨੂੰ ਨਹੀਂ ਰਿਪਰੈਜ਼ੈਂਟ ਕਰਦੀ। ਸ ਦਸਤਾਰ ਹੈ ਜਿਹੜੀ ਸ਼ੁਰੂ ਤੋਂ ਰਾਜੇ ਮਹਾਰਾਜਿਆਂ ਦੇ, ਜਿਹੜੇ ਕਿ ਜਿਨ੍ਹਾਂ ਕੋਲੇ ਤਾਕਤ ਹੁੰਦੀ ਸੀ ਜਾਂ ਜਿਹੜੇ ਬਹੁਤ ਉਹ ਸਮਾਜ ਦੇ ਵਿੱਚ ਉੱਚਾ ਦਰਜਾ ਹੁੰਦਾ ਸੀ, ਹਰ ਧਰਮ ਦੇ ਲੋਕ ਸਜਾਉਂਦੇ ਸੀ। ਇਹ ਬੱਚਿਆਂ ਦੇ ਵਿੱਚ ਵੀ ਇੱਕ ਬੜੀ ਸੋਹਣੀ ਚੇਟਕ ਹੈ ਜਿਹੜੀ ਇੱਥੋਂ ਪਾਈ ਜਾ ਰਹੀ ਹੈ, ਅੱਜ ਪਵਿੱਤਰ ਦਿਨ ਤੇ ਪਾਈ ਜਾ ਰਹੀ ਹੈ। ਮੈਂ ਇਹ ਪ੍ਰਬੰਧਕਾਂ ਨੂੰ, ਜਸਪਾਲ ਜੀ ਨੂੰ ਜਿਹੜੇ ਤੇ ਹੋਰ ਉਹਨਾਂ ਦੀ ਸਾਰੀ ਟੀਮ ਨੂੰ ਵੀ ਮੁਬਾਰਕਬਾਦ ਦਿੰਦਾ।
ਸਰ ਬਾਕੀ ਸਰ ਗੁਰਦੁਆਰਾ ਸਾਹਿਬ ਦੀ ਮੈਨੇਜਮੈਂਟ ਬਾਰੇ ਕੀ ਕਹੋਗੇ, ਕਿੱਦਾਂ ਪ੍ਰੋਗਰਾਮ ਹੋਇਆ?
ਨਹੀਂ, ਇਹ ਇਹਦੇ 'ਚ ਮੈਂ ਇਹ ਇਹਨਾਂ ਨੂੰ ਵਧਾਈ ਦੇਵਾਂਗਾ। ਜਿਹੜਾ ਚੰਗੇ ਜਿਹੜੇ ਹੁੰਦੇ ਆ ਗੁਰਪੁਰਬ ਹੁੰਦਾ ਜਾਂ ਕੋਈ ਦਿਹਾੜੇ ਹੁੰਦੇ ਆ, ਉਹਦੇ ਵਿੱਚ ਸਾਡਾ ਵਿਰਸਾ ਇੱਕ ਬੈਟਨ ਰੇਸ ਵਾਂਗੂ ਹੁੰਦਾ। ਅਸੀਂ ਅੱਗੇ ਉਹਨਾਂ ਨੂੰ ਜਿਹੜੇ ਗਾਂਹ ਦੀ ਗਾਂਹ ਅੱਗੇ ਸਿਖਾਉਂਦੇ ਜਾ ਰਹੇ ਹਾਂ ਤੇ ਇਹ ਬੱਚੇ ਅੱਜ ਦੇ ਦਿਨ Baisakhi ਵਾਲੇ ਦਿਨ ਇੱਥੋਂ ਬਹੁਤ ਕੁਝ ਸਿੱਖ ਕੇ ਜਾਣਗੇ। ਮੈਂ ਪ੍ਰਬੰਧਕ ਕਮੇਟੀ ਨੂੰ, ਜਸਪਾਲ ਜੀ ਨੂੰ ਤੇ ਬਾਕੀ ਸਮੂਹ ਪ੍ਰਬੰਧਕ ਕਮੇਟੀ ਨੂੰ ਅੱਜ ਮੁਬਾਰਕਬਾਦ ਦਿੰਦਾ। ਅੱਜ Baisakhi ਦੇ ਦਿਹਾੜੇ ਤੇ ਬੱਚਿਆਂ ਦੇ ਵਿੱਚ ਇਹੋ ਜਿਹੀ ਚੇਟਕ ਲਾਈ ਹੈ, ਰਹਿੰਦੀ ਉਮਰ ਇਹਨਾਂ ਦੇ ਨਾਲ ਰਹੂਗੀ।
ਤੁਸੀਂ ਕਿਹਾ ਸੀ ਇੱਕ ਵਾਰੀ ਕਿ ਲੁਧਿਆਣਾ ਕਾਫੀ ਲੇਟ ਸੌਂਦਾ ਹੈ ਤਾਂ ਸਵੇਰੇ ਲੇਟ ਉੱਠਦਾ ਹੈ, ਤੇ ਤੁਸੀਂ ਇੱਥੋਂ ਆਏ ਹੋ, ਤੁਸੀਂ ਉੱਥੋਂ ਕਾਫੀ ਜ਼ਿਆਦਾ ਡਿਫਰੈਂਸ
ਨਹੀਂ ਲੁਧਿਆਣੇ ਬਾਰੇ ਤਾਂ ਮੈਨੂੰ ਪਤਾ ਨਹੀਂ, ਪਰ ਲੁਧਿਆਣਾ ਮੈਨੂੰ ਲੇਟ ਸੌਣ ਦਿੰਦਾ ਤੇ ਜਲਦੀ ਉਠਾ ਲੈਂਦਾ, ਇੰਨਾ ਮੈਂ ਜ਼ਰੂਰ ਕਹਿ ਸਕਦਾ।
ਠੀਕ ਹੈ ਸਰ।